ਡੈਮੋਕ੍ਰੈਟਿਕ ਸਿਸਟਮ ਦੇ ਰਾਹੀਂ ਤੁਹਾਡੇ ਸਿਸਟਮ ਦੇ ਵਿੱਚ ਆ ਰਿਹਾ ਹੈ ਤਾਂ ਵੀ ਤੁਹਾਨੂੰ ਪ੍ਰਵਾਨ ਨਹੀਂ। ਜਿਸ ਵੇਲੇ ਐਨ ਐਸ ਏ ਨਹੀਂ ਲੱਗੀ ਸੀਗੀ ਤਾਂ ਵੀ ਉਹਦੇ ਖਿਲਾਫ ਇੱਕ ਗੱਲਾਂ ਸੀਗੀਆਂ ਕਿ ਭਈ ਇਹ ਵਿਅਕਤੀ ਦੇਸ਼ ਦੀ ਅਖੰਡਤਾ ਵਾਸਤੇ ਖਤਰਨਾਕ ਹੈ, ਤੇ ਹੁਣ ਉਹਨੇ ਚੋਣ ਲੜ ਲਈ
ਹੂੰ ਲੋਕਾਂ ਨੇ ਫਤਵਾ ਦੇ ਦਿੱਤਾ।
ਤੇ ਹੁਣ ਉਹ ਕਿਵੇਂ ਖਤਰਨਾਕ ਹੈ? ਹੁਣ ਤਾਂ ਇੱਕ ਹੁਣ ਲੋਕਾਂ ਨੇ ਫਤਵਾ ਦੇ ਦਿੱਤਾ, ਲੋਕਾਂ ਨੇ ਮੋਹਰ ਲਾਤੀ।
ਹੂੰ
ਜਾਂ ਤਾਂ ਲੋਕਾਂ ਦੇ ਫਤਵੇ ਨੂੰ ਕਹੋ ਨਗੇਟ ਕਰ ਦਿਓ ਕਿ ਭਈ ਅਸੀਂ ਇਸ ਫਤਵੇ ਨੂੰ ਮੰਨਦੇ ਹੀ ਨਹੀਂ।
ਮੰਨਦੇ ਨੇ। ਹੂੰ
ਐਸਾ ਸਿਸਟਮ ਕੋਈ ਹੈ ਨਹੀਂ, ਐਸੀ ਪ੍ਰਣਾਲੀ ਕੋਈ ਹੈ ਨਹੀਂ, ਐਸਾ ਉਹ ਕਰ ਨਹੀਂ ਸਕਦੇ। ਜਦ ਐਸਾ ਕਰ ਨਹੀਂ ਸਕਦੇ, ਇਲੈਕਸ਼ਨ ਕਮਿਸ਼ਨ ਦੇ ਤੁਹਾਡੇ ਜਿਹੜਾ ਸੀਗਾ ਉਹ ਇਲੈਕਸ਼ਨ ਕਰਵਾਈ ਹੈ ਔਰ ਉਹਦੇ ਮੁਤਾਬਕ ਲੋਕਾਂ ਨੇ ਇੱਕ ਪੀਸਫੁਲ ਤਰੀਕੇ ਦੇ ਨਾਲ ਆਪਣੀ ਇੱਕ ਮੋਹਰ ਲਾ ਦਿੱਤੀ ਹੈ ਕਿ ਸਾਡਾ ਇਹ ਆਗੂ ਹੈ। ਉਸ ਚੀਜ਼ ਨੂੰ ਪੰਜਾਬ ਦੇ ਲੋਕਾਂ ਨੇ ਮੰਨ ਲਿਆ, ਇੰਟਰਨੈਸ਼ਨਲ ਲੈਵਲ ਤੇ ਉੱਤੇ ਅਮਰੀਕਾ ਨੇ ਮੰਨ ਲਿਆ, ਸਾਰਿਆਂ ਨੇ ਮੰਨ ਲਿਆ ਕਿ ਵੀ ਡੈਮੋਕ੍ਰੈਟਿਕ ਸਿਸਟਮ ਦੇ ਨਾਲ ਪੀਸਫੁਲ ਤਰੀਕੇ ਨਾਲ ਵੋਟਾਂ ਪਈਆਂ ਔਰ ਕਿਸੇ ਦੀ ਕੋਈ ਸ਼ਿਕਾਇਤ ਨਹੀਂ ਹੈਗੀ। ਔਰ ਜਦ ਕਿਸੇ ਪ੍ਰਕਾਰ ਦੀ ਕੋਈ ਸ਼ਿਕਾਇਤ ਨਹੀਂ, ਸਾਰੇ ਨਾਰਮਸ ਜਿਹੜੇ ਸੀਗੇ ਉਹ ਲਾਗੂ ਕੀਤੇ ਗਏ, ਵੋਟਾਂ ਪੈ ਗਈਆਂ, ਸਭ ਕੁਝ ਹੋ ਗਿਆ, ਤੇ ਉਸ ਚੀਜ਼ ਦੀ ਰਿਸਪੈਕਟ ਤਾਂ ਕਰੋ ਨਾ। ਉਸ ਕਨਸਟੀਟਿਊਸ਼ਨਲ ਮੈਂਡੇਟ ਦੀ ਰਿਸਪੈਕਟ ਜਿਹੜੀ ਹੈ ਉਹ ਕੇਂਦਰ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ ਤੇ ਜੇ ਪੰਜਾਬ ਦੀ ਸੂਬਾ ਸਰਕਾਰ ਉਹਨੂੰ ਵੀ ਕਰਨੀ ਚਾਹੀਦੀ ਹੈ।
ਫਿਰ ਸਭ ਐਨ ਐਸ ਏ ਹੈ ਕੀ ਚੀਜ਼ ਆ? ਜਦੋਂ ਮੈਂ ਥੋੜ੍ਹੀ ਦੇਰ ਤੁਹਾਡੇ ਕੋਲ ਪਹਿਲਾਂ ਬੈਠਾ ਸੀ, ਤੁਸੀਂ ਵੀ ਦੱਸਿਆ ਕਿ ਤੁਹਾਡੇ ਤੇ ਵੀ ਦੋ ਵਾਰੀ ਐਨ ਐਸ ਏ ਲੱਗ ਚੁੱਕੀ ਹੈ। ਤੇ
ਮੇਰੇ ਤੇ ਐਨ ਐਸ ਏ ਲੱਗ ਚੁੱਕੀ ਹੈ ਜੀ।
ਹੂੰ
ਅਗਰ ਹੁਣ ਵੀ ਕਦੇ ਜਾ ਕਰਕੇ ਕੋਈ ਵਿਅਕਤੀ ਦੇਖੇਗਾ ਲਾਇਬ੍ਰੇਰੀਆਂ ਦੇ ਵਿੱਚ, ਜਨਵਰੀ ਉੱਨੀ ਸੌ ਬਾਨਵੇਂ ਚ ਲੱਗੀ ਸੀਗੀ ਐਨ ਐਸ ਏ, ਮੈਂ ਉਹਦੀ ਗੱਲ ਕਰਾਂ ਤਾਂ ਉਸ ਵੇਲੇ ਅਸੀਂ ਤਿੰਨ ਬੰਦਿਆਂ ਤੇ ਐਨ ਐਸ ਏ ਲੱਗੀ ਸੀਗੀ।
ਹੂੰ
ਔਰ ਮੈਂ ਤਾਂ ਦੋ ਬੰਦੇ ਹੋਰ ਕਿਹੜੇ ਸੀਗੇ, ਇੱਕ ਤਾਂ ਵਿਰਸਾ ਸਿੰਘ ਵਲਟੋਹਾ ਸੀਗਾ,
ਦੂਸਰੇ ਦੋ ਕੌਣ ਸੀ? ਅੱਛਾ, ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਐਨ ਐਸ ਏ ਲੱਗੀ ਸੀ, ਤੁਹਾਨੂੰ ਵੀ ਉਦੋਂ ਲੱਗੀ ਸੀ?
ਮੈਂ ਵੀ same day same day same day.
ਅੱਛਾ ਜੀ। ਹੂੰ ਹੂੰ
ਉਸ ਵੇਲੇ ਐਸ ਐਸ ਪੀ ਚਟੋਪਾਧਿਆ ਸੀਗਾ ਅੰਮ੍ਰਿਤਸਰ ਦਾ, ਇੱਕ ਡਾਕਟਰ ਸੁਖਦੇਵ ਸਿੰਘ ਬਾਬਾ ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਪੋਰਟਸ ਡਾਇਰੈਕਟਰ ਅਤੇ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਹੈੱਡ ਆਫ ਡਿਪਾਰਟਮੈਂਟ ਹੋ ਕੇ ਰਿਟਾਇਰ ਹੋ ਚੁੱਕੇ ਨੇ।
ਹੂੰ
ਸਾਡੇ ਸਾਰਿਆਂ ਦੇ ਉੱਤੇ ਐਨ ਐਸ ਏ ਲੱਗੀ ਸੀਗੀ।
ਕਾਰਨ ਕੀ ਸੀ?
ਉਹ ਵੀ ਇੱਕ ਫਲਿਮਜ਼ੀ ਗਰਾਊਂਡ ਸੀਗੀ, ਝੂਠੀਆਂ ਆਧਾਰ ਦੇ ਉੱਤੇ, ਝੂਠ ਦੇ ਆਧਾਰ ਤੇ ਸਾਡੇ ਤੇ ਲੱਗੀ ਸੀਗੀ। ਇਹ ਕਿਹਾ ਗਿਆ ਸੀਗਾ ਐਨ ਐਸ ਏ ਲੱਗਦੀ ਉਸ ਵੇਲੇ ਹੈ ਜਿਸ ਵੇਲੇ ਕੋਈ ਵਿਅਕਤੀ ਲਾਅ ਐਂਡ ਆਰਡਰ ਨੂੰ ਕੋਈ ਖਤਰਾ ਬਣ ਜਾਂਦਾ ਹੈ।
ਹੂੰ
ਮੈਂ ਲਾਅ ਐਂਡ ਆਰਡਰ ਨੂੰ ਖਤਰਾ, ਭਾਰਤ ਸਰਕਾਰ ਸੋਚਦੀ ਹੈ, ਸੂਬਾ ਸਰਕਾਰ ਸੋਚਦੀ ਹੈ ਕਿ ਵੀ ਇਹ ਵਿਅਕਤੀ ਜਿਹੜਾ ਹੈ ਇਹ ਕਾਨੂੰਨ ਨੂੰ, ਪੀਸ ਪੀਸ ਨੂੰ, ਲਾਅ ਐਂਡ ਆਰਡਰ ਨੂੰ ਇਹ ਇੱਕ ਖਤਰਨਾਕ ਵਿਅਕਤੀ ਹੈ ਅਤੇ ਦੇਸ਼ ਦੀ ਅਖੰਡਤਾ ਦੇ ਖਿਲਾਫ ਚੱਲ ਰਿਹਾ ਹੈ, ਇਹ ਦੇਸ਼ ਨੂੰ ਤੋੜਨਾ ਚਾਹੁੰਦਾ ਹੈ, ਇਹਨੂੰ ਡਿਟੇਨ ਕਰਨਾ ਜ਼ਰੂਰੀ ਹੈ।
ਹੂੰ
ਐਫ ਆਈ ਆਰ ਨਹੀਂ ਲੌਜ ਹੋਈ, ਐਫ ਆਈ ਆਰ ਲੌਜ ਨਹੀਂ ਹੋਈ। ਉਹ ਐਨ ਐਸ ਏ ਦੇ ਅਧੀਨ ਵਿਅਕਤੀ ਨੂੰ ਇੱਕ ਪ੍ਰੀਵੈਂਟਿਵ ਮੈਜ਼ਰ ਹੁੰਦਾ ਹੈ, ਪ੍ਰੀਵੈਂਟਿਵ ਮੈਜ਼ਰ, ਜਿਹਦੇ ਅਧੀਨ ਉਹਨੂੰ ਡਿਟੇਨ ਕਰ ਲਿਆ ਜਾਂਦਾ ਇੱਕ ਸਾਲ ਲਈ। ਔਰ ਐਡਵਾਈਜ਼ਰੀ ਬੋਰਡ ਬੈਠਦਾ ਹੈ। ਅਸੀਂ ਐਡਵਾਈਜ਼ਰੀ ਬੋਰਡ ਕੋਲ ਅਸੀਂ ਵੀ ਪੇਸ਼ ਹੋਏ ਸੀਗੇ। ਸੋ ਇੱਕ ਪ੍ਰੋਸੈਸ ਹੈ।